ਦਾ ਪ੍ਰੋਗਰਾਮ ਜੀ ਦਾ ਪਹਿਲਾਂ ਇਸ ਜਿਹਦੇ ਵਿੱਚ ਬਹੁਤ ਜਿਆਦਾ ਹੋਇਆ ਤੇ ਪਹਿਲੇ ਦਿਨ ਤੋਂ ਹੀ ਮਰ ਉਹ ਸਵਾਵਾ ਚੱਲ ਰਹੀਆਂ ਬਹੁਤ ਸਾਰੇ ਸੰਗਤ ਦੁਆਰਾ ਉਹਦੇ ਵਿੱਚ ਅਸੀਂ ਸਾਰਿਆਂ ਨੇ ਵੀ ਇੱਕ ਇੱਕ ਦਾ ਟੈਲੀਫੋਨ ਨਾਲ ਹਿੱਸਾ ਵਾਇ ਜੀ ਸਾਡੇ ਗਾਨੀ ਸਚਨ ਇਹਨਾਂ ਦੇ ਭਰਾ ਤੇ ਸਾਡੇ ਖਿਡਾਰੀ ਵੀਰ ਕਲਾਕਾਰ ਭਰਾ ਨਾਲ ਕੋਈ ਵੀ ਨਹੀਂ ਪਿੱਛੇ ਲੱਗ। ਜਿਹਦੇ ਵਿੱਚ ਹੁਣ ਸਾਡੇ ਵੀਰ ਗੈਰੀ ਸੰਧੂ ਨੇ ਸੁਨੇਹਾ ਲਾਇਆ ਸੀ ਕਿ ਆਪਾਂ ਇੱਥੇ ਜਿਹੜੇ ਪਰਿਵਾਰਾਂ ਦੇ ਬਿਲਕੁਲ ਟੋਟਲ ਲਾਸ ਹੋ ਗਿਆ ਪਸ਼ੂ ਮਰ ਗਏ ਜਾਂ ਹਰ ਗਏ ਤੇ ਆਪਾਂ ਉਹਨਾਂ ਪਰਿਵਾਰਾਂ ਨੂੰ 10 ਮੱਝਾਂ ਜਿਹੜੀਆਂ ਸੱਜਲ ਸੁਨੇਹਾ ਉਹਨਾਂ ਨੂੰ ਪੰਮਹਈਆ ਕਰਾਈਏ ਉਹਦੇ ਵਾਸਤੇ ਸੇਵਾ ਲੈ ਕੇ ਦਸਾਂ ਮੱਜਾ ਦੀ ਸਾਥ ਜੋ ਇੱਥੇ ਪਹੁੰਚੇ ਨੇ। ਸਰ ਇਹਦੀ ਚੋਣ ਕਿਤਾ ਕੀਤੀ ਗਈ ਵੀ ਕਿੰਨੇ ਨੇ। ਉਹਦੇ ਵਾਸਤੇ ਜੇ ਸਾਡੇ ਲੋਕਲ ਏਰੀਆ ਦੇ ਇੱਥੇ ਖੜਾ ਦੀ ਵੀ ਗਿਆ ਜੀ। ਤੇ ਇਥੋਂ ਆਪਣੇ ਚੱਕੀ ਵੀਰ ਹੋਣੀਆਂ, ਸੱਜਣ ਪਲਵਾਨ ਹੋਣੀਆਂ, ਹੈਪੀ ਹੋਣੀਆਂ ਗੱਜਰ ਹੋਣ ਸਾਡੇ ਤੇ ਸੱਜਣ ਭਾਈ ਹੋਣੀਆਂ ਇਹ ਸਾਰਿਆਂ ਦੇ ਇੱਕ ਅਸੀਂ ਉਦੋਂ ਪਹਿਲਾਂ ਸਰਵੇਟ ਆਪਣੇ ਤੌਰ ਤੇ ਕਰਨ ਆਏ ਤੇ ਇਹਨਾਂ ਜਿੰਮੇਰ ਲੱਗ ਗਿਆ ਸੀਗੇ। ਤੁਸੀਂ ਲੋਕਲ ਨੇ ਤੁਹਾਨੂੰ ਜ਼ਿਆਦਾ ਪਤਾ ਹੈ ਜੀ ਇਹਦਾ ਵੀ ਤੁਸੀਂ ਸਾਨੂੰ ਡਾਟਾ ਮਹਈਆ ਕਰਾ ਦਿਓ ਵੀ ਜਿੱਥੇ ਇਹਨਾਂ ਨੂੰ ਸੂਚੀ ਦੇਣਗੇ। ਉਹੋ ਤੇ ਇਹਦਾ ਫਰਕ ਜਾਂ ਲੋ ਤੇ ਜੈਨੇ ਸਰ ਕਈਆਂ ਦਾ ਰੋਜ਼ਗਾਰ ਚੱਲਦਾ ਮੱਝਾ ਕਰਦਾ ਆਪਣੇ ਰੋਜ਼ਗਾਰ ਤੋਂ ਜੇਪਾ ਦੇਖੀਏ ਇਲਾਕੇ ਦਾ ਟੋਟਲ ਲਾਸੇ ਹੋ ਗਿਆ ਹਰ ਇੱਕ ਦੇ ਪ੍ਰਭਾਵ ਸੋਗੇ ਚਾਹੇ ਕੋਈ ਖੇਤੀ ਵਾਲਾ ਚਾਹੇ ਕੋਈ ਆਪਣਾ ਮਜ਼ਦੂਰ ਵਰਗਿਆ ਜਾਂ ਆਪਣੇ ਇਹ ਡੇਲੀ ਵਾਲੇ ਆ ਕੋਈ ਖੇਤ ਰਿਆ ਨਹੀਂ ਜਿਹਨਾਂ ਨੂੰ ਨੁਕਸਾਨ ਨਹੀਂ ਹੋਇਆ ਤੇ ਆਪਣੇ ਤਾਂ ਉਹ ਕਹਾਣੀਆਂ ਕਿ ਆਪਾਂ ਸਾਰੇ ਇੱਕ ਹਾਰਾ ਨਾਰਾ ਆਪਣੇ ਭਰਾਵਾਂ ਦੇ ਨਾਲ ਇੱਥੇ ਮਾਰਨ ਦੇ ਖੜੇ ਆ ਤੇ ਨੁਕਸਾਨ ਦਾ ਤਾਂ ਕੋਈ ਅੰਦਾਜ਼ਾ ਨਹੀਂ ਤੇ ਬਿਆਨ ਕਰਨ ਨੂੰ ਪਰ ਇਹ ਜੀ ਕਿੰਨਾ ਨੁਕਸਾਨ ਹੋਵੇ ਪਰ ਇਹ ਆਪਣੇ ਰਾਤ ਰਾਤ ਦਾ ਆ ਮੇਰੇ ਮੁੰਡੇ ਮਰ ਗਏ ਮਾਲ ਫਰਨ ਦੇ ਕੋਲ ਨਹੀਂ ਸਾਰੇ ਨਹੀਂ ਹਾਂ ਤੇ ਬਹੁਤ ਨਮਕ ਖਰੇ ਗਏ ਜਦ ਫਿਰਨੇ ਚੌਕ ਤੋਂ ਪਾਣੀ ਲਫਾ ਦੇ ਦੇ ਕੇ ਆਪਣੇ ਨੂੰ ਬੱਚੇ ਆਖਣ ਵਿਚਾਰਾ ਵੱਢ ਕੇ ਪਾਜ ਉਹਨਾਂ ਦੇ ਬੰਨੇ ਖਤਮ ਹੋ ਗਿਆ ਕੰਮ ਸਾਰਾ ਰੁੜਗੀਆਂ ਤੇ ਮਰ ਗਏ ਸਾਰੇ ਮਰ ਗਏ ਅੱਜ ਦਿਨ ਆ ਗਿਆ ਕਿ ਜਮ ਚੌਕ ਸਭ ਬਹੁਤ ਧੰਨਵਾਦ ਜਿਹੜੇ ਜਾ ਕੇ ਸਾਡਾ ਨਾਮ ਮੋਕੇ ਦੇ ਕੇ ਆ ਸਾਰਾ ਕੋਲ ਸਾਰੇ ਪਿੰਡਾਂ ਦੇ ਨਾਲ ਸਰਵਾ ਕੀਤਾ ਸਰਵਾ ਕਰਕੇ ਵੀ ਦੇਖਿਆ ਜਿਹਦਾ ਮਾਲ ਦਾ ਜਿਆਦਾ ਨੁਕਸਾਨ ਹੋਇਆ ਉਹਨਾਂ ਦੀਆਂ ਨੇ ਉਹਨਾਂ ਨੂੰ ਉਹਨਾਂ ਨੂੰ ਬੰਕਰ ਤੇ ਸਾਰੇ ਇਲਾਕੇ ਦੇ ਸਾਰੇ ਲੋਕ ਆ ਗਏ ਜਾ ਨੂੰ ਸਾਰੇ ਇਲਾਕੇ ਦੇ ਵਿੱਚ ਕੱਲੇ-ਕੱਲੇ ਪਿੰਡ ਜਿਹੇ ਵਿਰੇ ਆ ਤੇ ਬਾਕੀ ਦੋ ਕੁ ਪਿੰਡ ਆ ਜਿਨ੍ਹਾਂ ਦੇ ਮਲੋਈ ਡੰਗਰ ਮਾਰ ਗਏ ਤੇ ਰੁੜ ਗਏ ਆ ਕਈਆਂ ਕੋ ਮਲੋਈ ਇਹ ਪਾਰਲਾ ਪਿੰਡ ਕਣੀਏ ਦੇ ਬੇਟ ਆ ਕੇ ਚੰਡੀਗੜਾ ਵਾਦੀ ਜਿਹੜਾ ਪਾਰਲਾ ਪਿੰਡ ਆ ਉਹਨਾਂ ਲੋਕਾਂ ਕੋ ਆਪਣੀ ਜਾਨ ਮਹਾ ਬਚੀ ਉਹਨਾਂ ਦੇ ਉੱਥੇ ਬੱਜੇ ਹੀ ਮਰ ਗਏ ਜਿਆਦਿਆਂ ਦੇ ਇਹ ਜਿਹੜਾ ਦੂਜਾ ਚੰਡੀਗੜਾ ਵਾਦੀ ਉਹਨਾਂ ਨੇ ਵਿਚਾਰੇ ਆ ਫਿਰ ਮਜਬੂਰੀ ਤੇ ਮਾਰਿਆ ਰੱਸੀ ਖੋਲ ਤੇ ਉਹ ਰੋੜ ਰੜ ਗਈਆਂ ਮੱਜਾਂ ਉਹਨਾਂ ਦੀ ਇਹ ਆਪਣੇ ਕੋ ਜਿੰਨੇ ਵੀਰ ਜਿਹੜੇ ਅੱਜ ਖਲੋਤੇ ਆ ਇਹਨਾਂ ਦੇ ਘਰਾਂ ਦੇ ਵਿੱਚ ਇੱਕ-ਇੱਕ ਡੰਗਰ ਵੀ ਨਹੀਂ ਹੈਗਾ ਮਲੋ ਰੋੜੇ ਦੇ ਵੀ ਜਿਆਦਿਆਂ ਦੇ ਪਰ ਕਈ ਗੋ ਜਿਨ੍ਹਾਂ ਕੋ ਪੰਜ ਹੀ ਉਹਨਾਂ ਦੀ ਦੋ ਰੁੜਗੀਆਂ ਤਿੰਨ ਹੈਗੀਆਂ ਕਿ ਕੋ 10 ਹੀ ਉਹਨਾਂ ਦੀ ਪੰਜ ਰੁੜਗੀਆਂ ਪੰਜ ਹੈਗੀਆਂ ਇਹਨਾਂ ਵੀਰਾਂ ਜਿਹੜੇ ਵੀਰਾਂ ਨੂੰ ਅੱਜ ਦਿਨ ਲਗੇ ਇਹਨਾਂ ਦੇ ਘਰ ਚ ਇੱਕ ਇੱਕ ਵੀਰੀ ਹੈਗਾ ਇਹਨਾਂ ਦੀਆਂ ਸਾਰੀਆਂ ਸਾਰੀਆਂ ਰੁੜਗੀਆਂ ਅੱਜ ਜਦੋਂ ਕੈਰੀਸ਼ਾ ਉਹਨਾਂ ਨੇ ਇਸ ਸੇਵਾ ਵਿੱਚ ਹਾਂ ਜੀ ਕੀ ਸਮਝਦੇ ਹੋ ਕਿ ਇਦਾਂ ਲੋਕਾਂ ਦੇ ਘਰਾਂ 'ਚ ਕਿਸ ਤਰ੍ਹਾਂ ਦੁਬਾਰਾ ਮੋੜ ਰੌਣਕ ਪਰਤੀ ਆ ਜਾਂ ਕੀ ਵੀਰ ਜੀ ਇਹਨਾਂ ਇਹਨਾਂ ਦੇ ਦਿਲ ਜਾਣਦੇ ਆ ਜੀ ਜਿਨ੍ਹਾਂ ਦੀ ਜਿਨ੍ਹਾਂ ਦਾ ਸਾਰਾ ਸਾਰਾ ਕੁਝ ਰੁੜ ਗਿਆ ਵਾ ਇਹਨਾਂ ਦੀ ਜਿੰਨੀਆਂ ਸ਼ੀਸ਼ਾ ਜਿਨ੍ਹਾਂ ਨੇ ਮਨ 'ਚੋਂ ਇਹਨਾਂ ਦੀ ਨਿਕਲੀਆਂ ਜੋ ਕਿ ਉਹ ਉਸ ਵੀਰ ਦਾ ਬਹੁਤ ਬਹੁਤ ਧੰਨਵਾਦ ਉਹਨ ਇਨਾਂ ਨੂੰ ਦਿਲੋਂ ਬੇਟਾ ਕਰਨ ਰਿਹਾ ਆਪਣੇ ਕੋਲ ਉਹਦਾ ਬਹੁਤ ਬਹੁਤ ਧੰਨਵਾਦ ਤੇ ਇਹਨਾਂ ਵੀਰਾਂ ਦੀ ਰੋਜੀ ਰੋਟੀ ਰੋੜੀ ਬੋੜੀ ਚੱਲਦੀ